ਮਿਨਿਸਟਰਸ ਆਫੀਸਰਸ ਸਾਰਿਆਂ ਨੂੰ ਪਿਆਰ ਭਰੀ ਸਾਸੀ ਗੱਲ ਮੇਰੇ ਵੱਲੋਂ ਸਰ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਪੋਰਟਸ ਨੂੰ ਇੰਨਾ ਪਿਆਰ ਦਿੱਤਾ ਜਾ ਰਿਹਾ ਜੀ ਤੇ ਜੋ ਉਪਰਾਲੇ ਤੁਸੀਂ ਕੀਤੇ ਆ ਪੰਜਾਬ ਦੇ ਵਿੱਚ ਉਹ ਬਹੁਤ ਵੱਡੀ ਗੱਲ ਹੈ ਜੀ ਖੇਡਾਂ ਵਤਨ ਪੰਜਾਬ ਦੀਆਂ ਮੈਂ ਗੱਲ ਕਰਾਂ ਜੀ ਅਸੀਂ ਉਹ ਸਪੋਰਟਸ ਵੀ ਵੇਖੀਆਂ ਕਿ ਜਿਹੜੀਆਂ ਬਹੁਤ ਸਮੇਂ ਤੋਂ ਦੇਖੀਆਂ ਵੀ ਨਹੀਂ ਗਈਆਂ ਸੀ ਤੇ ਬਹੁਤ ਵੱਡੀ ਗੱਲ ਹੈ ਜੀ ਪਰ ਇਹਦੇ ਨਾਲ ਨਾਲ ਜੀ ਜਿੱਦਾਂ ਹਾਕੀ ਪ੍ਰਤੀ ਜਿਹੜਾ ਪਿਆਰ ਸਾਨੂੰ ਸਾਰੀ ਦੇਸ਼ ਚੋਂ ਮਿਲ ਰਿਹਾ ਹੈ ਔਰ ਬੈਕ ਟੂ ਬੈਕ ਮੈਡਲ ਲੈ ਕੇ ਆਉਣਾ ਜੀ ਹਾਕੀ ਨੂੰ ਦੁਬਾਰਾ ਜਿੰਦਾ ਕਰਨਾ ਜੀ ਸਾਡੇ ਲਈ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ ਸਪੋਰਟਸ ਦੇ ਖਿਡਾਰੀਆਂ ਨੂੰ ਜਿਆਦਾ ਜ਼ਰੂਰਤ ਜਿਹੜੀ ਹੁੰਦੀ ਹੈ ਕਿ ਉਹਨਾਂ ਨੂੰ ਵਧੀਆ ਫੈਸਿਲਿਟੀਆਂ ਮਿਲੇ ਗਰਾਊਂਡਸ ਮਿਲੇ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਸਰ ਕਿ ਤੁਸੀਂ ਬਹੁਤ ਵਧੀਆ ਧਿਆਨ ਰੱਖ ਰਹੇ ਹੋ ਸਾਰੇ ਸਪੋਰਟਸਮੈਨ ਦਾ ਜੋ ਫੈਸਿਲਿਟੀਆਂ ਮਿਲ ਰਹੀਆਂ ਨੇ ਜੋ ਤੁਸੀਂ ਹੁਣ ਆਈਡੀਆ ਸ਼ੇਅਰਸ ਕੀਤੇ ਨੇ ਮੇਰੇ ਨਾਲ ਸਰ ਬਹੁਤ ਵਧੀਆ ਗੱਲ ਹੈ ਕਿ ਆਪਾਂ ਡਿਫਰੈਂਟ ਜ਼ੋਨ ਦੇ ਵਿੱਚ ਆਪਾਂ ਸਾਰੇ ਪਲੇਅਰਾਂ ਦੇ ਫੋਕਸ ਕਰਾਂਗੇ ਕਿ ਜਿਹਦੇ ਨਾਲ ਹੋਰ ਆਪਾਂ ਨੂੰ ਪੰਜਾਬ ਦੇ ਵਿੱਚ ਉਹ ਪਲੇਅਰ ਮਿਲਣ ਉਸਾਰੋ ਬਹੁਤ ਵੱਡੀ ਗੱਲ ਹੈ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਇਹਨਾਂ ਮਾਣ ਬਖਸ਼ ਰਹੇ ਹੋ ਇਹਦੇ ਨਾਲ ਸਾਨੂੰ ਵੀ ਬਹੁਤ ਉਤਸ਼ਾਹ ਮਿਲਦਾ ਹੈ ਹੋਰ ਕੌਨਫੀਡੈਂਸ ਆਉਂਦਾ ਹੈ ਹੋਰ ਮਿਹਨਤ ਕਰਨ ਦਾ ਜਜ਼ਬਾ ਉੱਠਦਾ ਹੈ ਕਿ ਜਦੋਂ ਅਸੀਂ ਮੈਡਲ ਲੈ ਕੇ ਆਉਂਦੇ ਆ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਇਹਨਾਂ ਮਾਣ ਦਿੱਤਾ ਜਾਂਦਾ ਹੈ ਇਹਦੇ ਨਾਲ ਇੱਕ ਯੂਥ ਨੂੰ ਯੰਗ ਨੂੰ ਜਿਹੜੇ ਲੋਕ ਨੇ ਮੁੰਡੇ ਨੇ ਉਹਨਾਂ ਨੂੰ ਬਹੁਤ ਵਧੀਆ ਮੈਸੇਜ ਆਂਦਾ ਹੈ ਕਿ ਅਸੀਂ ਵੀ ਹੋਰ ਮਿਹਨਤ ਕਰੀਏ ਤੇ ਜਿਹੜੇ ਆਪਾਂ ਨਸ਼ਿਆਂ ਦੀ ਗੱਲ ਕਰ ਰਹੇ ਹਾਂ ਜੀ ਆਈ ਥਿੰਕ ਇਹ ਸਭ ਤੋਂ ਵੱਡਾ ਮੈਸੇਜ ਆ ਕਿ ਤੁਸੀਂ ਸਪੋਰਟਸ ਦੇ ਵਿੱਚ ਆਓ ਮੈਡਲ ਲੈ ਕੇ ਆਓ ਦੇਸ਼ ਦਾ ਪੰਜਾਬ ਦਾ ਨਾਮ ਰੌਸ਼ਨ ਕਰੋ ਤੇ ਸਰ ਸਾਡੀ ਵੀ ਪੂਰੀ ਕੋਸ਼ਿਸ਼ ਰਹੂਗੀ ਕਿ ਸਾਡੇ ਵੱਲੋਂ ਵੀ ਕੋਈ ਕਮੀ ਨਾ ਆਵੇ ਅਸੀਂ ਹਰ ਥਾਂ ਤੇ ਅਵੇਲੇਬਲ ਆ ਸਰ ਜਿੱਥੇ ਵੀ ਤੁਹਾਡਾ ਹੁਕਮ ਹੋਵੇ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਕਿ ਰਲ ਮਿਲ ਕੇ ਸਾਰੇ ਜਣੇ ਪੰਜਾਬ ਨੂੰ ਰੰਗਲਾ ਪੰਜਾਬ ਵਾਪਸ ਕਰੀਏ ਧੰਨਵਾਦ ਸਸ ਸੇ ਗੱਲ ਦੀ ਸਾਰਿਆਂ ਨੂੰ